ਆਮ ਅਸੀਂ aam aadmi party ਵਾਲੇ ਜੇ ਕਰਾਂਗੇ, ਉਹ ਕਰਾਂਗੇ, ਫਲਾਨਾ ਕਰਾਂਗੇ, ਪਰ ਕਰਨਾ ਇਹਨਾਂ ਨੇ ਡੱਕਾ ਨਹੀਂ। ਤੁਹਾਨੂੰ ਵੀ ਪਤਾ, ਸਮਾਜ ਨੂੰ ਵੀ ਪਤਾ, ਲੋਕਾਂ ਨੂੰ ਵੀ ਪਤਾ, punjab ਨੂੰ ਵੀ ਪਤਾ। ਇਸ ਕਰਕੇ ਮੈਨੂੰ ਮਨਾਉਣ ਦੀ ਖਾਤਰ ਆਏ ਸੀਗੇ ਜੀ, ਅਸੀਂ ਵੀ ਪਾਰਟੀ ਕੰਨੀਓਂ ਆਏ ਆ ਵੀ ਤੁਸੀਂ ਪਾਰਟੀ 'ਚ ਵਾਪਸ ਆ ਜਾਓ, ਤੁਹਾਡਾ ਪੂਰਾ ਮਾਣ ਸਤਿਕਾਰ ਹੋਊਗਾ। ਪਰ ਤੁਹਾਨੂੰ ਪਤਾ ਵੀ ਆਪਾਂ ਉਹਨਾਂ ਨੂੰ ਕੋਰਾ ਜਵਾਬ ਦੇਤਾ ਕਿ ਮੈਂ ਇਹੋ ਜਿਹੀ ਪਾਰਟੀ ਦੇ ਵਿੱਚ ਰਹਿ ਨਹੀਂ ਸਕਦਾ ਜਿਹਦੇ ਉੱਤੇ ਹਰ ਵਕਤ ਦਿਮਾਗ ਦੇ ਉੱਤੇ ਲੋਡ, ਕਰਨਾ ਕੱਖ ਨਹੀਂ, ਪ੍ਰੈਸ਼ਰਾਈਜ਼ ਕੀਤਾ ਕੱਖ ਨਹੀਂ, aam aadmi party ਦਾ ਰੌਲਾ। ਚੰਨੀ ਸਾਹਿਬ ਸਾਡੇ ਸੀ ਐਮ ਆ, ਉਹਨਾਂ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ ਕੇ ਮੈਂ ਕਾਂਗਰਸ ਜੁਆਇਨ ਕੀਤੀ। ਜੇ ਮੈਂ ਕਾਂਗਰਸ ਪਹਿਲਾਂ ਜੁਆਇਨ ਕਰਨੀ ਹੁੰਦਾ, ਜਦੋਂ ਸਰਦਾਰ ਸੁਖਪਾਲ ਸਿੰਘ ਖਹਿਰਾ ਗਿਆ, ਮੈਂ ਉਦੋਂ ਕਰ ਲੈਣੀ ਸੀ। ਮੈਨੂੰ ਉਹਦਾ ਲਾਲਚ ਹੁੰਦਾ ਵੀ ਸੱਤਾ ਦੇ ਵਿੱਚ ਰਹਿ ਕੇ ਕੰਮ ਕਰਨਾ ਜਾਂ ਅਸੀਂ ਵਜ਼ਾਰਤ ਦੇ ਵਿੱਚ ਕੰਮ ਕਰਨਾ। ਜਿਹੜੀ aam aadmi party ਆ, ਲੋਕਾਂ ਨੇ ਮੈਨੂੰ ਇਸ ਕਰਕੇ ਚੁਣਿਆ ਸੀ ਕਿ ਮੈਂ ਆਮ ਲੋਕਾਂ ਦੀ ਸਮੱਸਿਆ ਸੁਣੂ, ਪਰ ਜਿਹੜੀ aam aadmi party ਆ, ਦੱਸੋ ਉਹਨੇ ਕਿਸੇ ਦਾ ਕੰਮ ਕੋਈ ਕੀਤਾ? ਉਹਨਾਂ ਦੇ ਵਿੱਚ ਕੋਈ ਆਮ ਲੋਕਾਂ ਵਾਲਾ ਹੈ? ਦਿੱਲੀਓਂ ਆਰਡਰ ਆਉਂਦੇ ਆ, ਉਹਨੂੰ ਐਕਸੈਪਟ ਕਰਦੇ ਆ ਅਸੀਂ। ਦਿੱਲੀ ਵਾਲੇ ਚਾਹੇ ਕਹਿਣ ਦਿਨ ਆ ਤਾਂ ਦਿਨ, ਰਾਤ ਆ ਤਾਂ ਰਾਤ। ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਸੀ ਐਮ ਆ, ਜਿਹਨੂੰ ਅਸੀਂ ਚੰਨੀ ਜੀ ਕਹਿ ਕੇ ਜ਼ਿਆਦਾ ਬੁਲਾਉਂਦੇ ਆ, ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਇੱਕ ਆਮ ਆਦਮੀ ਵਾਂਗ ਆ। ਇਹ ਜਿਹੜਾ ਹਾਈ ਕਮਾਂਡ ਫੈਸਲਾ ਕਰੂਗੀ ਕਾਂਗਰਸ ਦੀ, congress party ਜਿਹੜਾ ਫੈਸਲਾ ਕਰੂਗੀ, ਮੈਂ ਉਹਦੇ ਨਾਲ ਆ। ਮੈਂ ਕੋਈ ਦੁਬਾਰੇ ਦਲ ਬਦਲੂ ਨਹੀਂ ਹੈਗਾ ਵੀ ਮੈਂ ਅੱਜ ਕਾਂਗਰਸ 'ਚ ਆ, ਕੱਲ੍ਹ ਅਕਾਲੀਆਂ 'ਚ ਚਲੇ ਜਾਊਂ, ਕੱਲ੍ਹ ਆਪ 'ਚ ਚਲੇ ਜਾਊਂ, ਖਾਸ 'ਚ ਚਲੇ ਜਾਊਂ। ਕਾਂਗਰਸ 'ਚ ਮਰਨਾ, ਕਾਂਗਰਸ 'ਚ ਜਿਉਣਾ, ਹੁਣ ਕਾਂਗਰਸ ਦੇ ਲੜ ਲੱਗੇ ਆ, ਉਹਦੇ ਲੱਗੇ ਰਹਾਂਗੇ।
ਹਾਂਜੀ ਜਗਤਾਰ ਜੀ, ਜਿਹੜੀ ਅੱਜ ਦੀ ਇੱਕ ਤਾਂ aam aadmi party ਦੇ ਲੀਡਰਾਂ ਵੱਲੋਂ ਤੁਹਾਡੇ ਘਰ ਵਿਜ਼ਿਟ ਕੀਤੀ ਗਈ ਹੈ, ਕੀ ਇਹਨਾਂ ਦੇ ਦੌਰੇ ਬਾਰੇ ਕੀ ਕਹਿਣਾ ਚਾਹੋਗੇ?
ਇਹ aam aadmi party ਕੰਨੀਓਂ ਆਏ ਸੀਗੇ ਕਿ ਤੂੰ ਹੁਣ ਦੁਬਾਰਾ ਵਾਪਸ ਆ ਜਾ, ਅਸੀਂ ਤੈਨੂੰ ਟਿਕਟ ਦਿੰਦੇ ਹਾਂ, ਸਾਰਾ ਕੁਛ ਕਰਦੇ ਹਾਂ। ਅੱਜ ਇਹਨਾਂ ਨੇ ਵੀ ਹੋਰ ਨਾ ਜਿਹੜੇ aam aadmi party ਦੇ ਜਿਹੜੇ ਬਾਕੀ ਵਿਧਾਇਕ ਆ, ਉਹਨਾਂ ਨੂੰ ਰੋਕਣ ਦੀ ਖਾਤਰ ਇਹਨਾਂ ਨੇ ਅੱਜ ਅੱਠ ਦਸ ਟਿਕਟਾਂ ਵੀ ਐਲਾਨ ਕਰਤੀਆਂ। ਤੇ ਅਮਰਜੀਤ ਸੰਧੋਆ ਜੀ ਆ ਜਿਹੜੇ ਵਿਚਾਰੇ, ਉਹਨਾਂ ਦੀ ਟਿਕਟ ਇਹਨਾਂ ਨੇ ਹਜੇ ਵੀ ਐਲਾਨ ਨਹੀਂ ਕੀਤੀ। ਇਸ ਕਰਕੇ ਮੈਨੂੰ ਮਨਾਉਣ ਦੀ ਖਾਤਰ ਆਏ ਸੀਗੇ ਜੀ, ਅਸੀਂ ਵੀ ਪਾਰਟੀ ਕੰਨੀਓਂ ਆਏ ਆ ਵੀ ਤੁਸੀਂ ਪਾਰਟੀ 'ਚ ਵਾਪਸ ਆ ਜਾਓ, ਤੁਹਾਡਾ ਪੂਰਾ ਮਾਣ ਸਤਿਕਾਰ ਹੋਊਗਾ। ਪਰ ਤੁਹਾਨੂੰ ਪਤਾ ਵੀ ਆਪਾਂ ਉਹਨਾਂ ਨੂੰ ਕੋਰਾ ਜਵਾਬ ਦੇਤਾ ਕਿ ਮੈਂ ਇਹੋ ਜਿਹੀ ਪਾਰਟੀ ਦੇ ਵਿੱਚ ਰਹਿ ਨਹੀਂ ਸਕਦਾ ਜਿਹਦੇ ਉੱਤੇ ਹਰ ਵਕਤ ਦਿਮਾਗ ਦੇ ਉੱਤੇ ਲੋਡ, ਕਰਨਾ ਕੱਖ ਨਹੀਂ, ਪ੍ਰੈਸ਼ਰਾਈਜ਼ ਕੀਤਾ ਕੱਖ ਨਹੀਂ, aam aadmi party ਦਾ ਰੌਲਾ, ਆਮ ਅਸੀਂ aam aadmi party ਵਾਲੇ ਜੇ ਕਰਾਂਗੇ, ਉਹ ਕਰਾਂਗੇ, ਫਲਾਨਾ ਕਰਾਂਗੇ, ਪਰ ਕਰਨਾ ਇਹਨਾਂ ਨੇ ਡੱਕਾ ਨਹੀਂ। ਤੁਹਾਨੂੰ ਵੀ ਪਤਾ, ਸਮਾਜ ਨੂੰ ਵੀ ਪਤਾ, ਲੋਕਾਂ ਨੂੰ ਵੀ ਪਤਾ, punjab ਨੂੰ ਵੀ ਪਤਾ। ਇਸ ਕਰਕੇ ਮੇਰੇ ਕੋਲੇ ਆਏ ਸੀ। ਆਪਾਂ ਉਹਨਾਂ ਨੂੰ ਚਾਹ ਪਾਣੀ ਪਿਆ ਕੇ ਮੇਰੇ ਮੈਂ ਕਿਹਾ ਜੀ ਤੁਸੀਂ ਜੇ ਤਾਂ ਭਰਾ ਬਣ ਕੇ ਆਏ ਹੋ, ਮੇਰੇ ਮੇਰੇ ਭਰਾ ਹੋ ਵੱਡੇ, ਸਰਦਾਰ ਕੁਲਤਾਰ ਸਿੰਘ ਜੀ, ਕੁਲਤਾਰ ਸਿੰਘ ਜੀ ਸੰਧਵਾਂ ਆਏ ਸੀ, ਅਮਰਜੀਤ ਸੰਧੋਆ ਜੀ ਆਏ ਸੀ, ਕੁਲਵੰਤ ਪੰਡੋਰੀ ਜੀ ਆਏ ਸੀ, ਮਨਜੀਤ ਸਿੰਘ ਜੀ ਬਿਲਾਸਪੁਰ ਆਏ ਸੀਗੇ ਅਤੇ ਮੇਰਾ ਛੋਟਾ ਵੀਰ ਆਇਆ ਸੀ ਹਰਜੋਤ ਬੈਂਸ। ਇਹਨਾਂ ਨਾਲ ਮੇਰੇ ਸਾਰਿਆਂ ਨਾਲ ਪਰਿਵਾਰਕ ਸੰਬੰਧ ਉਸੇ ਤਰ੍ਹਾਂ ਹੀ ਆ, ਪਰ ਪਾਰਟੀ ਦਾ ਮੇਰਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ।
ਜਿਹੜੀ ਅ, congress party ਦੇ ਵਿੱਚ ਆਪਣੀ ਅ, ਸ਼ਮੂਲੀਅਤ ਹੋਈ ਹੈ, ਉਹਦੇ ਲਈ ਕੀ ਕੋਈ ਕੰਡੀਸ਼ਨ ਹੈ ਜਾਂ ਕੋਈ ਟਿਕਟ ਦੇ ਸ- ਸੰਬੰਧ 'ਚ ਆਪਾਂ ਗੱਲ ਕੀਤੀ ਹੈ?
ਟਿਕਟ ਤਾਂ ਮੈਂ ਇਹਨਾਂ ਤੋਂ ਵੀ ਨਹੀਂ ਸੀ ਮੰਗੀ, ਟਿਕਟ ਦੀ ਤਾਂ ਕੋਈ ਗੱਲਬਾਤ ਹੀ ਨਹੀਂ। ਮੈਂ punjab ਦੇ ਵਿੱਚ ਅਸੀਂ punjab ਨੂੰ ਨਰੋਆ punjab ਬਣਾਉਣ ਦੀ ਖਾਤਰ ਆਏ ਹਾਂ। ਕੋਈ ਟਿਕਟ ਨਹੀਂ, ਕੋਈ ਕੰਡੀਸ਼ਨ ਨਹੀਂ, ਕੁਛ ਨਹੀਂ। ਮੈਨੂੰ ਪਤਾ ਲੱਗਿਆ, punjab ਨੂੰ ਪਤਾ ਲੱਗਿਆ, ਇਕੱਲੇ ਇਕੱਲੇ ਲੋਕਾਂ ਨੂੰ ਪਤਾ ਲੱਗਿਆ, ਐਨ ਆਰ ਆਈ ਭਰਾਵਾਂ ਨੂੰ ਪਤਾ ਲੱਗਿਆ। ਐਨ ਆਰ ਆਈ ਵੀਰਾਂ ਦਾ ਮੈਨੂੰ ਇੰਨਾ ਫੋਨ ਆ ਰਹੇ ਆ ਕਿ ਜੱਗੇ ਤੂੰ ਜੇ ਵਧੀਆ ਕੰਮ ਕੀਤਾ, ਕਿਉਂਕਿ ਜਿਹੜੇ ਸਾਡੇ ਬੜੇ ਹੀ ਸਤਿਕਾਰਯੋਗ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਸੀ ਐਮ ਆ, ਜਿਹਨੂੰ ਅਸੀਂ ਚੰਨੀ ਜੀ ਕਹਿ ਕੇ ਜ਼ਿਆਦਾ ਬੁਲਾਉਂਦੇ ਹਾਂ, ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਇੱਕ ਆਮ ਆਦਮੀ ਵਾਂਗ ਆ। ਉਹਨਾਂ ਦੇ ਵਿੱਚ ਕੋਈ ਸੀ ਐਮ ਵਾਲੀ ਫੀਲਿੰਗ ਨਹੀਂ ਹੈਗੀ। ਉਹਨੇ ਕਦੇ ਉਹਨਾਂ ਨੇ ਕਦੇ ਇਹ ਨਹੀਂ ਸੋਚਿਆ ਕਿ ਮੈਂ ਸੀ ਐਮ ਆ, ਹਰੇਕ ਬੰਦੇ ਨੂੰ ਮਿਲਦੇ ਆ, ਕੋਈ ਫੋਨ ਕਰ ਲਵੇ, ਜਿਵੇਂ ਜਿਹੜਾ ਵੀ ਆਮ ਲੋਕਾਂ ਦੀ ਗੱਲ ਕਰਦੇ ਆ, ਆਮ ਲੋਕਾਂ ਦੀਆਂ ਸਹੂਲਤਾਂ ਉਹਨਾਂ ਨੇ ਕਿਵੇਂ ਮੁੱਢਲੀਆਂ ਸਹੂਲਤਾਂ ਕਿਵੇਂ ਦੇਣੀਆਂ, ਜਿਵੇਂ ਬਿਜਲੀ ਦਾ ਬਿੱਲ ਅੱਗੇ ਕਿੱਡੇ ਕਿੱਡੇ ਆਏ ਆ ਲੋਕਾਂ ਨੂੰ, ਉਹ ਤੋਂ ਉਹਨਾਂ ਨੇ ਨਿਜਾਤ ਪਾਤੀ। ਜਿਹੜਾ ਗਰੀਬ ਵਰਗ ਆ, ਖਾਸ ਕਰਕੇ ਚਾਹੇ ਉਹ ਕਿਸਾਨ ਹੋਵੇ, ਕਿਸੇ ਨਾਲ ਵੀ ਹੋਵੇ, ਉਹ ਸਾਰਾ ਖੁਸ਼ ਆ। ਮੈਂ ਵੀ ਉਹਨਾਂ ਤੋਂ ਖੁਸ਼ ਆ।
ਜੱਗਾ ਜੀ, ਵੱਡਾ ਸਵਾਲ ਕੀ ਉੱਠਦਾ ਵੀ ਅਹ, ਜਿਹੜੀ ਹੁਣ ਲਾ- ਅਹ, ਜਦੋਂ ਮੂਹਰੇ ਇਲੈਕਸ਼ਨ 'ਚ ਥੋੜ੍ਹਾ ਸਮਾਂ ਰਹਿ ਗਿਆ, ਉਦੋਂ ਹੀ ਅਸੀਂ congress party ਜੁਆਇਨ ਕੀਤੀ ਹੈ। ਉਹਦੇ ਦੋ ਆਪਸ਼ਨ ਨੇ ਵੀ ਜਾਂ ਸੀ ਐਮ ਚੰਨੀ ਦੀ ਕਾਰਗੁਜ਼ਾਰੀ ਦੇਖ ਕੇ ਜਾਂ aam aadmi party ਦੇ ਵਿੱਚ ਜੋ ਇੱਕ ਤੀਜੇ ਬਦਲ ਨੂੰ ਲੈ ਕੇ ਗੱਲਾਂ ਕੀਤੀਆਂ ਗਈਆਂ ਸੀ, ਉਹ ਨਾ ਹੋਣ ਤੇ ਕਾਰਨ ਤੁਸੀਂ ਪਾਰਟੀ ਚੇਂਜ ਕੀਤੀ ਹੈ। ਕੀ ਕਾਰਨ ਮੈਂ ਸਿਰਫ
ਇਹ ਇਹ ਤੁਹਾਡੇ ਦੋਨੇ ਹੀ ਕਾਰਨ ਆ ਜੀ। ਜੇ ਮੈਂ ਕਾਂਗਰਸ ਪਹਿਲਾਂ ਜੁਆਇਨ ਕਰਨੀ ਹੁੰਦਾ, ਜਦੋਂ ਸਰਦਾਰ ਸੁਖਪਾਲ ਸਿੰਘ ਖਹਿਰਾ ਗਿਆ, ਮੈਂ ਉਦੋਂ ਕਰ ਲੈਣੀ ਸੀ। ਮੈਨੂੰ ਉਹਦਾ ਲਾਲਚ ਹੁੰਦਾ ਪਾ ਵੀ ਸੱਤਾ ਦੇ ਵਿੱਚ ਰਹਿ ਕੇ ਕੰਮ ਕਰਨਾ ਜਾਂ ਅਸੀਂ ਵਜ਼ਾਰਤ ਦੇ ਵਿੱਚ ਕੰਮ ਕਰਨਾ। ਸਾਡੀ aam aadmi party ਹਰੇਕ ਮੁੱਦੇ ਦੇ ਉੱਤੇ ਫੇਲ ਹੋਈ ਆ। ਇਹਨਾਂ ਦੇ ਵਿੱਚ ਕਿਸੇ ਕਿਸਮ ਦਾ ਆਮ ਆਦਮੀ ਵਾਲਾ ਹੈ ਨਹੀਂਗਾ ਰੋਲ। ਮੈਂ ਜਿੱਦਣ ਪ੍ਰੈਸ ਕਾਨਫਰੰਸ ਕੀਤੀ, ਉੱਦਣ ਮੈਂ ਸਾਰਿਆਂ ਨੂੰ ਸਵਾਲਾਂ ਦੇ ਜਵਾਬ ਵੀ ਦਊਂਗਾ। ਸਰਦਾਰ ਜਿਹੜੇ ਚੰਨੀ ਸਾਹਿਬ ਸਾਡੇ ਸੀ ਐਮ ਆ, ਉਹਨਾਂ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ ਕੇ ਮੈਂ ਕਾਂਗਰਸ ਜੁਆਇਨ ਕੀਤੀ ਆ।
ਇੱਕ ਅ, ਕੀ ਇਹਦੇ ਨਾਲ ਜਿਹੜੀ ਰਾਏਕੋਟ ਹਲਕੇ ਦੀ ਜਨਤਾ ਇਸ ਚੀਜ਼ ਦੇ ਉੱਪਰ ਕੋਈ ਪ੍ਰਤੀਕਰਮ ਕਰੂ ਵੀ ਭਾਈ ਅਸੀਂ ਤੁਹਾਨੂੰ ਐਮ ਐਲ ਏ ਚੁਣ ਕੇ ਭੇਜਿਆ ਤੇ ਤੁਸੀਂ ਇੱਕ aam aadmi party ਦਾ ਜੋ ਤੀਜੇ ਬਦਲ ਦਾ ਇੱਕ ਚਿਹਰਾ ਲੈ ਕੇ ਚੱਲੇ ਸੀਗੇ।
ਮੇਰੇ ਕੋਲੇ aam aadmi party ਦੀ ਕਰਕੇ ਜਿਹੜੇ ਲੋਕ ਨਾ ਖੁਸ਼ ਸੀ ਕਿ ਮੈਂ ਕੋਈ ਵੀ ਕੰਮ ਨਹੀਂ ਕਰਾ ਸਕਦਾ ਸਰਕਾਰ ਕੰਨੀਓਂ। ਜਿੰਨਾ ਮੈਂ ਲੋਕਾਂ ਦੇ ਕੰਮ ਕਰਨੇ ਸੀ, ਲੋਕਾਂ 'ਚ ਵਿਚਰਨਾ ਸੀ, ਉਹ ਮੈਂ ਵਿਚਰਦਾ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ, ਚਾਹੇ ਏਅਰਪੋਰਟ ਦਾ ਮਸਲਾ ਹੋਵੇ, ਚਾਹੇ ਕਿਸੇ ਦੇ ਪਾਣੀ ਦਾ ਮਸਲਾ ਹੋਵੇ, ਚਾਹੇ ਕਿਤੇ ਧੱਕੇ ਦੇ ਨਾਲ ਕੋਈ ਪਾਣੀ ਜਿਵੇਂ ਉੱਥੇ ਆ ਗਿਆ ਸੀਗਾ ਆਪਣੇ ਰਸ਼ੀਨ ਪਿੰਡ ਦੇ ਵਿੱਚ ਲੰਘਾ ਰਹੇ ਸੀ, ਉਹ ਬੰਦ ਕਰਾਇਆ, ਚਾਹੇ ਹੜ੍ਹਾਂ ਦੇ ਵਿੱਚ ਕੋਈ ਪਾਣੀ ਲੰਘਣ ਨਹੀਂ ਸੀ ਦਿੰਦਾ ਉਹ, ਚਾਹੇ ਹੜ੍ਹਾਂ ਦਾ ਪਾਣੀ ਦਾ ਨੁਕਸਾਨ ਹੋਵੇ ਉਹਦੇ ਖਿਲਾਫ, ਜਾਂ ਕੋਈ ਕਿਸੇ ਕਿਸਮ ਦਾ ਵੀ ਜੇ punjab ਦੇ ਸਾਡੇ ਜਿਹੜੇ ਹਲਕਾ ਰਾਏਕੋਟ ਦੇ ਖਿਲਾਫ ਜੇ ਕੋਈ ਕੰਮ, ਜਿਵੇਂ ਵੋਟਾਂ ਸੀਗੀਆਂ ਕਾਰਪੋਰੇਸ਼ਨ ਦੀਆਂ ਪਈਆਂ, ਉੱਥੇ ਵੀ ਅਸੀਂ ਡਟ ਕੇ ਗਏ ਹਾਂ। ਜਿਹੜਾ ਵੀ ਸਾਡੇ ਲੋਕਾਂ ਦੇ ਨਾਲ ਕੋਈ ਖਿਲਾਫ ਚੱਲਦਾ ਰਿਹਾ, ਸਾਡੇ ਲੋਕਾਂ ਦੇ ਕੰਮ ਨਹੀਂ ਹੋਏ, ਜਾਂ ਸਾਡੇ ਲੋਕਾਂ ਨਾਲ ਕੋਈ ਧੱਕਾ ਕਰਦਾ ਸੀ, ਜਿਵੇਂ ਪੁਲ ਸੀਗਾ ਆਪਣਾ ਤੋਗਲ ਵਾਲਾ, ਉੱਥੇ ਠੋਕ ਕੇ ਮੈਂ ਖੜ੍ਹਿਆ, ਆਪਦੀ ਡਿਊਟੀ ਦਿੱਤੀ ਆ।
ਆਖਰੀ
ਮੇਰੇ ਆਪ ਦੇ ਜਿਹੜੇ ਹੁਣ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਮੈਨੂੰ ਅੱਜ ਰਾਏਕੋਟ ਹਲਕੇ ਤੋਂ ਇੰਨੇ ਲੋਕਾਂ ਦੇ ਕਾਲਾਂ ਆ ਰਹੀਆਂ ਵੀ ਬਾਈ ਬਹੁਤ ਵਧੀਆ ਕੰਮ ਕੀਤਾ, ਇਹ ਤੁਹਾਨੂੰ ਪਹਿਲਾਂ ਕਰ ਲੈਣਾ ਸੀ, ਪਰ ਮੈਂ ਇਸ ਸਰਦਾਰ ਚੰਨੀ ਦੀ ਜਿਹੜੀ ਸਰਕਾਰ ਆਈ ਆ, ਉਹਨਾਂ ਦਾ ਜਿਹੜਾ ਕਾਰਗੁਜ਼ਾਰੀ ਆ ਉਹ ਤੋਂ ਖੁਸ਼ ਕਿ ਮੈਂ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ।
ਕੀ ਆਗਾਮੀ ਇਲੈਕਸ਼ਨ ਲੜਨ ਦਾ ਤੁਹਾਡਾ ਆਪਣਾ ਮਨ ਵਿਚਾਰ?
ਇਹ ਜਿਹੜਾ ਹਾਈ ਕਮਾਂਡ ਫੈਸਲਾ ਕਰੂਗੀ ਕਾਂਗਰਸ ਦੀ, congress party ਜਿਹੜਾ ਫੈਸਲਾ ਕਰੂਗੀ ਮੈਂ ਉਹਦੇ ਨਾਲ ਆ। ਮੈਂ ਕੋਈ ਦੁਬਾਰੇ ਦਲ ਬਦਲੂ ਨਹੀਂ ਹੈਗਾ ਵੀ ਮੈਂ ਅੱਜ ਕਾਂਗਰਸ 'ਚ ਆ, ਕੱਲ੍ਹ ਅਕਾਲੀਆਂ 'ਚ ਚਲੇ ਜਾਊਂ, ਕੱਲ੍ਹ ਆਪ 'ਚ ਚਲੇ ਜਾਊਂ, ਖਾਸ 'ਚ ਚਲੇ ਜਾਊਂ। ਕਾਂਗਰਸ 'ਚ ਮਰਨਾ, ਕਾਂਗਰਸ 'ਚ ਜਿਉਣਾ, ਹੁਣ ਕਾਂਗਰਸ ਦੇ ਲੜ ਲੱਗੇ ਆ, ਉਹਦੇ ਲੱਗੇ ਰਹਾਂਗੇ।
ਕੀ ਜਿਹੜੀ ਅੱਜ ਤੁਸੀਂ ਪਾਰਟੀ ਚੇਂਜ ਕੀਤੀ ਹੈ, ਲੋਕ ਇਹਨੂੰ ਦਲ ਬਦਲੂ ਦੀ ਨਜ਼ਰ ਦੇਖਣਗੇ?
ਨਹੀਂ ਜੀ, ਇਹਨੂੰ ਦਲ ਬਦਲੂ ਸਾਡੇ ਕੋਲ ਮੈਂ ਆ ਜਿਹੜੀ aam aadmi party ਆ, ਲੋਕਾਂ ਨੇ ਮੈਨੂੰ ਇਸ ਕਰਕੇ ਚੁਣਿਆ ਸੀ ਕਿ ਮੈਂ ਆਮ ਲੋਕਾਂ ਦੀ ਸਮੱਸਿਆ ਸੁਣੂ, ਪਰ ਜਿਹੜੀ aam aadmi party ਆ, ਦੱਸੋ ਉਹਨੇ ਕਿਸੇ ਦਾ ਕੰਮ ਕੋਈ ਕੀਤਾ? ਉਹਨਾਂ ਦੇ ਵਿੱਚ ਕੋਈ ਆਮ ਲੋਕਾਂ ਵਾਲਾ ਹੈ? ਦਿੱਲੀਓਂ ਆਰਡਰ ਆਉਂਦੇ ਆ, ਉਹਨੂੰ ਐਕਸੈਪਟ ਕਰਦੇ ਆ ਅਸੀਂ। ਦਿੱਲੀ ਵਾਲੇ ਚਾਹੇ ਕਹਿਣ ਦਿਨ ਆ ਤਾਂ ਦਿਨ, ਰਾਤ ਆ ਤਾਂ ਰਾਤ।
ਆਰਡਰ ਤਾਂ ਜੀ ਜਿਹੜੇ ਕਾਂਗਰਸ ਦੇ ਵੀ ਉਹ ਵੀ ਦਿੱਲੀ ਆਉਂਦੇ ਨੇ।
ਨਹੀਂ, ਜਿਹੜੇ ਕਾਂਗਰਸ ਦੇ ਆਰਡਰ ਆਉਂਦੇ ਹੋਣਗੇ ਦਿੱਲੀਓਂ, ਉਹ ਹੋਰ ਹਿਸਾਬ ਨਾਲ ਆਉਂਦੇ ਆ, ਪਰ ਜਿਹੜੇ ਸਾਡੇ ਕਾਂਗਰਸ ਦੇ ਜਿਹੜੇ ਲੋਕ ਆ ਜਾਂ ਐਮ ਐਲ ਏ ਆ ਜਾਂ ਜਿਹੜੇ ਚੁਣੇ ਹੋਏ ਮੰਤਰੀ ਆ ਜਾਂ ਮੌਜੂਦਾ ਸੀ ਐਮ ਸਾਹਿਬ ਆ, ਉਹ ਕੰਮ ਤਾਂ ਕਰ ਰਹੇ ਆ ਨਾ ਜੀ।
ਇੱਕ ਇਹ ਇਹ ਵੀ ਆਵਾਜ਼ ਆ ਰਹੀ ਹੈ ਵੀ ਜੋ punjab ਦੇ aam aadmi party ਦੇ ਐਮ ਐਲ ਏ ਆ, ਉਹਨਾਂ ਨੂੰ ਕਿਤੇ ਬੋਲਣ ਹੀ ਨਹੀਂ ਦਿੱਤਾ ਜਾ ਰਿਹਾ। ਦਿੱਲੀ ਤੋਂ ਰਾਘਵ ਚੱਢਾ ਜੀ ਆਉਂਦੇ ਆ, ਜਰਨੈਲ ਸਿੰਘ ਆਉਂਦੇ, ਹਰ ਮੁੱਦੇ ਤੇ ਉਹੀ ਪ੍ਰੈਸ ਕਾਨਫਰੰਸ ਕਰਦੇ ਆ।
ਤੁਸੀਂ ਮੇਰੀ ਤੁਸੀਂ ਪ੍ਰੈਸ ਵਾਲੇ ਹੋ, ਮੇਰੇ ਭਰਾ ਹੋ। ਪ੍ਰੈਸ ਲੋਕਾਂ ਨੂੰ ਜਾਗਰੂਕ ਕਰਦੀ ਆ, ਜਿਹੜੀਆਂ ਅੰਦਰੂਨੀ ਗੱਲਾਂ ਜਾਂ ਲੋਕਾਂ ਨਾਲ ਜਿਹੜੇ ਵਧੀਕੇ ਆਉਂਦੇ ਆ, ਪ੍ਰੈਸ ਦਾ ਕੰਮ ਉਹਨਾਂ ਨੂੰ ਦੱਸਣਾ। ਸਾਡੇ ਸੀ ਐਮ ਸਾਹਿਬ ਕੇਜਰੀਵਾਲ ਜੀ ਜਿੰਦੇ ਜਿੰਨੇ ਵਾਰੀ ਵੀ ਆਏ ਆ, ਤੁਸੀਂ ਦੇਖਿਆ ਇੱਕ ਜਿੱਦਣ ਸਾਡੇ ਉਹਨਾਂ ਨੂੰ ਜੁਆਇਨ ਕਰਾਇਆ ਸੀ ਜਿਹੜੇ ਕੁੰਵਰ ਵਿਜੇ ਪ੍ਰਤਾਪ, ਉਸ ਤੋਂ ਬਾਅਦ ਜਿੰਨੇ ਐਮ ਐਲ ਏ ਆ ਉਹਨਾਂ ਨੂੰ ਉਹਨਾਂ ਨੇ ਕਿਤੇ ਐਮ ਐਲ ਏ ਵਾਲਾ ਰੁਤਬਾ ਦਿੱਤਾ? ਚੱਕ ਕੇ ਪਿੱਛੇ ਬਿਠਾ ਦਿੰਦੇ ਜਿਵੇਂ ਲਾਗੇ ਹੁੰਦੇ ਆ। ਉਹਨਾਂ ਨੂੰ ਨਹੀਂ ਪਤਾ ਵੀ ਐਮ ਐਲ ਏ ਅਸੀਂ ਬਣ ਕੇ ਲੋਕਾਂ ਦੇ ਚੁਣੇ ਨੁਮਾਇੰਦੇ ਆ।
ਉਦੋਂ aam aadmi party ਕਿੱਥੇ ਜਾਂਦੀ ਆ? ਉਦੋਂ ਨਹੀਂ ਇਹਨਾਂ ਨੂੰ ਪਤਾ ਵੀ ਇਹਨਾਂ ਨੂੰ ਜਿਹੜਾ ਬਣਦਾ ਸਟੇਟਸ ਮਾਣ ਤਾਂ ਮਾਣ ਵੀ ਦੇਣਾ ਚਾਹੀਦਾ। ਤੁਸੀਂ ਕਿਵੇਂ ਕਹਿੰਦੇ ਹੋ ਵੀ ਉਹ ਸਾਨੂੰ ਦੇ ਰਹੇ ਆ?
ਕੀ ਆਉਣ ਵਾਲੇ ਸਮੇਂ ਦੇ ਵਿੱਚ aam aadmi party ਜਿਸ ਤਰੀਕੇ ਦੇ ਹੋਰ ਵੀ ਪ- ਅ, ਜਿਹੜੇ ਸਨਸਨੀਖੇਜ਼ ਪਟਾਕੇ ਪੈ ਸਕਦੇ ਆ ਜਾਂ ਹੋਰ ਵੀ ਲੀਡਰ?
ਕਈ ਸੰਪਰਕ ਦੇ ਵਿੱਚ ਹੈਗੇ ਤੁਹਾਡੇ ਕੋਈ?
ਤੁਸੀਂ ਸਮਾਂ ਦੇਖੋ, ਜੇ ਆਹ ਟਿਕਟਾਂ ਨਾ ਅਨਾਉਂਸ ਕਰਦੇ ਨਾ ਅੱਜ ਹੀ, ਪਤਾ ਨਹੀਂ ਅੱਜ ਚਾਰ ਬੰਦੇ ਮੈਨੂੰ, ਚਾਰ ਪੰਜ ਮੈਨੂੰ ਫੋਨ ਕਰ ਚੁੱਕਿਆ ਵੀ ਬਾਈ ਜੀ ਅਸੀਂ ਵੀ ਤੁਹਾਡੇ ਨਾਲ ਆ ਜਾਂਦੇ, ਵਧੀਆ ਸੀ।
ਆਉਣ ਵਾਲੇ ਦਿਨਾਂ 'ਚ ਵੀ ਹੋਰ ਵੀ ਸਿਆਸੀ ਧਮਾਕਾ ਹੋ ਸਕਦਾ ਜੀ।
ਬਿਲਕੁਲ ਹੋਊਗਾ, ਤੁਹਾਡੇ ਸਾਹਮਣੇ ਹੀ ਹੋਣਾ ਜੀ।